ਦੋਰਾਹਾ ਜੀਟੀ ਰੋਡ ਤੇ ਗਊ ਰਕਸ਼ਾ ਦਲ ਵੱਲੋਂ ਗਊ ਵੰਸ਼ਜ ਦਾ ਭਰਿਆ ਟਰੱਕ ਕੀਤਾ ਗਿਆ ਕਾਬੂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਤੀਸ਼ ਕੁਮਾਰ, ਪ੍ਰਧਾਨ ਗਊ ਰਕਸ਼ਕ ਦਲ ਪੰਜਾਬ ਨੇ ਦੱਸਿਆ ਕਿ ਉਹਨਾਂ ਨੂੰ ਕਈ ਦਿਨਾਂ ਤੋਂ ਸੂਚਨਾ ਸੀ ਕਿ ਇਹ ਟਰੱਕ ਗਊ ਵੰਸ਼ਜ ਲੈ ਕੇ ਜਾ ਰਿਹਾ ਹੈ, ਜਿਸ ਤੇ ਅੱਜ ਇਹ ਟਰੱਕ ਦੋਰਾਹਾ ਵਿਖੇ ਕਾਬੂ ਕੀਤਾ ਗਿਆ। ਉੱਥੇ ਹੀ ਟਰੱਕ ਨੂੰ ਕਾਬੂ ਕਰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਪੁਲਿਸ ਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਇਹਨਾਂ ਗਊ ਵੰਸ਼ਜ ਨੂੰ ਗਊਸ਼ਾਲਾ ਛੱਡ ਦਿੱਤਾ ਜਾਏਗਾ।
ਜੀ ਤੁਹਾਡਾ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤਖਤ।
ਅੱਜ ਤੁਸੀਂ ਦੋਰਾਹਾ ਥਾਣਾ ਖੜੇ ਹੋ, ਕੀ ਮਾਮਲਾ ਜੀ?
ਸਾਡੇ ਕੋਲ ਇਸ ਗੱਡੀ ਦੀ ਸੂਚਨਾ ਸੀ, ਬਹੁਤ ਦੇਰ ਤੋਂ ਤਸਕਰੀ ਕਰ ਰਹੀ ਹੈ। ਪਿਛਲੇ ਹਫਤੇ ਵੀ ਇਸ ਗੱਡੀ ਨੂੰ ਤੇ ਇਹੀ ਡਰਾਈਵਰ ਕੰਡਕਟਰ ਅਸੀਂ ਪਕੜੇ ਸੀ ਮਾਨਸਾ ਦੇ ਅੰਦਰ, ਤੇ ਅੱਜ ਸਾਡੇ ਕੋਲ ਸੂਚਨਾ ਸੀ, ਈਦ ਕਰਕੇ ਇਹਨਾਂ ਨੇ ਜਿਹੜਾ ਇਹ ਗਊ ਵੰਸ਼ ਮੇਵਾਤ ਦੇ ਅੰਦਰ ਪਹੁੰਚਾਉਣਾ ਸੀ, ਜਿੱਥੇ ਇਹ ਕੱਟਿਆ ਜਾਣਾ ਸੀ, ਤੇ ਇਸੇ ਆਧਾਰ ਤੇ ਅਸੀਂ ਅੱਜ ਪੂਰੇ ਦੇਸ਼ 'ਚ ਨਾਕਾਬੰਦੀ ਕਰੀ ਹੋਈ ਸੀ। ਇਹ ਆਪਣੇ ਆਪ ਨੂੰ ਬਹੁਤ ਚਲਾਕ ਸਮਝਦੇ ਆ ਵੀ ਰਾਤ ਨੂੰ ਗਊ ਰਕਸ਼ਕ ਰੋਡ ਤੇ ਖੜੇ ਫੜਨ ਵਾਸਤੇ, ਅਸੀਂ ਦਿਨ 'ਚ ਕੱਢ ਕੇ ਲੈ ਜਾਵਾਂਗੇ। ਪਰ ਜਿਹੜਾ ਗਊ ਰਕਸ਼ਕ ਆ, ਜਦੋਂ ਉਸ ਨੂੰ ਪਤਾ ਲੱਗਦਾ ਗਊਆਂ ਦੀ ਗੱਡੀ ਜਾਣੀ ਆ, ਤਾਂ ਉਸ ਨੂੰ ਨੀਂਦ ਨਹੀਂ ਕਦੇ ਵੀ ਆਉਂਦੀ, ਤੇ ਉਹ ਦਿਨ ਰਾਤ ਗੱਡੀ ਦਾ ਇੰਤਜ਼ਾਰ ਕਰ ਰਹੇ ਸੀ। ਇਹ ਦਿਨ 'ਚ ਅਸੀਂ ਸਾਡੀ ਟੀਮ ਨੇ, ਲੁਧਿਆਣੇ ਦੀ ਟੀਮ ਮੇਰੇ ਦੀ ਟੀਮ ਮੇਰੇ ਨਾਲ ਹੈ, ਰਾਜਪੁਰਾ ਦੀ ਟੀਮ ਹੈ ਤੇ ਖੰਨੇ ਦੀ ਟੀਮ ਵੀ ਪਹੁੰਚ ਰਹੀ ਹੈ। ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ, ਥਾਣਾ ਦੋਰਾਹੇ ਦਾ, ਇਸ ਨੂੰ ਪੁਲ ਦੇ ਥੱਲੇ ਦੋਰਾਹਾ ਦੇ ਅੰਤਰਗਤ ਪੈਂਦਾ, ਉੱਥੇ ਅਸੀਂ ਇੱਕ ਸੌ ਬਾਰਾਂ ਨੰਬਰ ਨੂੰ ਇਤਲਾਹ ਦਿੱਤੀ ਸੀ, ਜਿੱਥੇ ਨਾਕਾ ਲਵਾ ਕੇ ਇਹਨੂੰ ਕਾਬੂ ਕੀਤਾ, ਤੇ ਹੁਣ ਅਸੀਂ ਥੋੜੀ ਦੇਰ ਤੱਕ ਇਹਨਾਂ ਨੂੰ ਗਊਸ਼ਾਲਾ ਦੇ ਅੰਦਰ ਲੈ ਕੇ ਜਾਵਾਂਗੇ ਤੇ ਪਰਚੇ ਦੀ ਜਿਹੜੀ ਕਾਰਵਾਈ ਹੈ ਸ਼ੁਰੂ ਕਰਾਂਗੇ।
ਇਸ ਗੱਡੀ 'ਚ ਕਿੰਨੀਆਂ ਗਊਆਂ ਨੇ ਜੀ?
ਮੈਨੂੰ ਇਵੇਂ ਲੱਗਦਾ ਵੀ ਪੱਚੀ ਤੋਂ ਤੀਹ ਗਊਵੰਸ਼ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗਾ ਵੀ ਪੰਜਾਬ ਦੇ ਅੰਦਰ ਨਾ ਤਾਂ ਕੋਈ ਗਊ ਮਾਸ ਸਪਲਾਈ ਹੁੰਦਾ ਬਾਹਰਲੇ ਦੇਸ਼ਾਂ 'ਚ, ਨਾ ਗਊਆਂ ਸਪਲਾਈ ਹੁੰਦੀਆਂ, ਨਾ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਰੈਵਨਿਊ ਆਉਂਦਾ ਹੈ। ਤਾਂ ਇਸ ਕਰਕੇ ਮਾਨ ਸਾਹਿਬ ਨੂੰ ਚਾਹੀਦਾ ਵੀ ਜਿਹੜੀ ਪੰਜਾਬ ਦੇ ਅੰਦਰ ਗਊ ਮਾਤਾ ਨੂੰ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਗਊ ਨੂੰ ਅਗਰ ਪੂਰਨ ਤੌਰ ਤੇ ਪ੍ਰਤੀਬੰਧ ਕਰ ਦਿੰਦੇ ਪੰਜਾਬ ਦੇ ਅੰਦਰ ਤਸਕਰੀ ਵਾਸਤੇ ਚਾਹੇ ਕਤਲ ਵਾਸਤੇ, ਤਾਂ ਉਹਦੇ ਨਾਲ ਜਿਹੜਾ ਜ਼ਿਮੀਂਦਾਰ ਹੈ ਉਹ ਵੀ ਖੁਸ਼ਹਾਲ ਹੋ ਜਾਏਗਾ। ਉਹਨਾਂ ਦੇ ਖੇਤਾਂ 'ਚ ਜਿਹੜੀਆਂ ਗਊਆਂ ਵੜਦੀਆਂ ਜਾਂ ਰੋਡ ਤੇ ਜਿਹੜੇ ਐਕਸੀਡੈਂਟ ਹੁੰਦੇ ਆ, ਸਾਰੀ ਗਊਆਂ ਦੀ ਸਾਂਭ ਸੰਭਾਲ ਹੋ ਜੂਗੀ ਸਖਤ ਕਾਨੂੰਨ ਕਰਕੇ। ਤੇ ਮੇਰੀ ਬਾਰ-ਬਾਰ ਬੇਨਤੀ ਹੈ, ਬਾਦਲ ਸਾਹਿਬ ਵਧੀਆ ਕੰਮ ਕਰ ਰਹੇ ਹੈ ਪੰਜਾਬ 'ਚ, ਜੇ ਉਹ ਗਊ ਮਾਤਾ ਦਾ ਕੰਮ ਕਰਦੇ ਆ, ਤਾਂ ਪੰਜਾਬ ਦੇ ਅੰਦਰ ਪੰਤਾਲੀ ਤੋਂ ਪੰਜਾਹ ਪਰਸੈਂਟ ਤੱਕਰ ਸਨਾਤਨੀ ਵੋਟ ਹੈ, ਉਹ ਮਾਨ ਸਾਹਿਬ ਦੇ ਹੱਕ 'ਚ ਭੁਗ ਭੁਗਤੂਗੀ, ਦੁਬਾਰਾ ਇਹਨਾਂ ਨੂੰ ਗੱਦੀ ਤੇ ਬਿਠਾਊਗੀ, ਕਿਉਂਕਿ ਸੈਂਟਰ ਦੀ ਜਿਹੜੀ ਸਰਕਾਰ ਹੈ, ਮੋਦੀ ਸਾਹਿਬ ਜਿਹੜਾ ਗੱਦੀ ਤੇ ਬੈਠੇ ਸੀ ਚੌਦਾਂ 'ਚ, ਉਹ ਗਊ ਮਾਤਾ ਦਾ ਝੂਠਾ ਪ੍ਰਚਾਰ ਕਰਕੇ ਵੀ ਮੈਂ ਜਦੋਂ ਗੱਦੀ ਤੇ ਬੈਠੂੰਗਾ ਇਹਨਾਂ ਦੀ ਹੱਤਿਆ ਬੰਦ ਕਰੂੰਗਾ, ਪਰ ਉਹਨਾਂ ਨੇ ਇੰਨਾ ਕੁ ਘਟੀਆ ਕੰਮ ਕਰਿਆ, ਦੇਸ਼ ਨੂੰ ਗਊ ਮਾਮਲੇ 'ਚ ਨਿਰਯਾਤ ਕਰਨ ਦੇ ਮਾਮਲੇ 'ਚ ਪਹਿਲੇ ਨੰਬਰ ਤੇ ਲਿਆ ਕੇ ਰੱਖਦੇ ਆ। ਪੂਰਾ ਦੇਸ਼ ਦਾ ਸਨਾਤਨੀ ਅੱਜ ਬੀਜੇਪੀ ਦੇ ਖਿਲਾਫ ਹੈ, ਤਾਂ ਸਾਡੇ ਕੋਲ ਵੀ ਕੋਈ ਆਪਸ਼ਨ ਨਹੀਂ ਹੈ। ਤਾਂ ਮੈਂ ਸਮਝਦਾ ਗਊ ਮਾਤਾ ਦੀ ਪੂੰਛ ਪਕੜ ਕੇ ਇਹ ਜਿੰਨੇ ਵੀ ਸਨਾਤਨੀ ਹੈ ਦੇਸ਼ ਦੇ ਅੰਦਰ, ਉਹ ਤੁਹਾਡੀ ਸਰਕਾਰ ਦੇ ਨਾਲ ਲੱਗਣ ਨੂੰ ਤਿਆਰ ਬੈਠੇ ਆ, ਜਿਹੜਾ ਵੀ ਗਊ ਮਾਤਾ ਦਾ ਕੋਈ ਹੱਤਿਆ ਬੰਦ ਕਰਨ ਦਾ ਕੰਮ ਕਰਦਾ।
ਪ੍ਰਧਾਨ ਜੀ, ਗੱਲ ਕਰਦੇ ਹਾਂ, ਲਗਾਤਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਗੱਡੀਆਂ ਫੜੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਇਹ ਮਾਮਲਾ ਨਹੀਂ ਰੁਕਦਾ, ਕੀ ਕਾਰਨ ਹੈ?
ਕਾਰਨ ਇਹੀ ਹੈ ਵੀ ਜਿਹੜਾ ਕਾਨੂੰਨ ਹੈ ਇਹ ਬਹੁਤ ਕਮਜ਼ੋਰ ਕਾਨੂੰਨ ਹੈ। ਇਹ ਕੰਮ ਵੈਸੇ ਪੁਲਿਸ ਦਾ ਕੰਮ ਹੈ, ਪੁਲਿਸ ਨੂੰ ਫੜਨੀਆਂ ਚਾਹੀਦੀਆਂ। ਬੜੇ ਬੜੇ ਨਾਕੇ ਲੱਗੇ ਹੋਏ ਆ ਪੰਜਾਬ ਦੇ ਅੰਦਰ ਅੱਜ ਕੱਲ੍ਹ ਤਾਂ, ਖਾਸ ਕਰਕੇ ਨਸ਼ੇ ਨੂੰ ਬੰਦ ਕਰਨ ਵਾਸਤੇ ਪੁਲਿਸ ਕੰਮ ਕਰ ਰਹੀ ਹੈ, ਪਰ ਜੇ ਇਹੀ ਟਰੱਕ ਨਸ਼ੇ ਦਾ ਭਰ ਕੇ ਆ ਜਾਵੇ ਕਿਤੇ ਜਾਂ ਲੈ ਜਾਵੇ ਤਾਂ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਸਾਨੂੰ ਹੀ ਨਜ਼ਰ ਆਉਂਦਾ। ਜੇ ਗਊਆਂ ਨਾ ਹੁੰਦੀਆਂ ਤੇ ਇਹਦੇ ਅੰਦਰ ਨਸ਼ਾ ਹੁੰਦਾ ਹੁੰਦਾ ਤਾਂ ਫਿਰ ਪੁਲਿਸ ਕਿੱਥੇ ਜਾਂਦੀ? ਤਾਂ ਮੈਂ ਇਹ ਕਹਾਂਗਾ ਡੀਜੀਪੀ ਸਾਹਿਬ ਸਾਡੇ ਬਹੁਤ ਵਧੀਆ ਡੀਜੀਪੀ ਹੈ, ਗਊਆਂ ਦੇ ਲਈ ਖਾਸ ਉਹਨਾਂ ਦਾ ਧਿਆਨ ਹੈ, ਗਊ ਤਸਕਰੀ ਰੋਕਣ ਵਾਸਤੇ ਉਹਨਾਂ ਦਾ ਸਹਿਯੋਗ ਰਹਿੰਦਾ, ਪਰ ਮੈਂ ਕਹਿੰਦਾ ਵੀ ਨੀਚੇ ਦੀ ਜਿਹੜੀ ਪੁਲਿਸ ਹੈ ਉਹਨਾਂ ਨੂੰ ਵੀ ਚਾਹੀਦਾ ਵੱਡੇ ਅਫਸਰਾਂ ਦੀ ਤਰ੍ਹਾਂ ਇਸ ਗੱਲ ਵੱਲ ਵੀ ਧਿਆਨ ਦੇ, ਤਸਕਰੀ ਦੇ ਟਰੱਕ ਰੋਕਣ।
ਜਸਵਿੰਦਰ ਜੀ, ਕੀ ਮਾਮਲਾ, ਇੱਕ ਟਰੱਕ ਕਾਬੂ ਕਰਕੇ ਦਿੱਤਾ ਗਿਆ ਜੀ?
ਮਾਮਲਾ ਇਦਾਂ ਵੀ ਜੋ ਸਤੀਸ਼ ਕੁਮਾਰ ਪ੍ਰਧਾਨ ਜੀ ਨੇ ਗਊ ਰੱਖਿਆ ਦਲ ਦੇ, ਇਹਨਾਂ ਨੇ ਸਾਨੂੰ ਇੱਕ ਟਰੱਕ ਕਾਬੂ ਕਰਕੇ ਦਿੱਤਾ ਹੈ ਥਾਣੇ ਦੇ ਬਾਹਰ। ਇਹਨਾਂ ਵੱਲੋਂ ਜਿਹੜੀ ਕੰਪਲੇਂਟ ਲੈ ਕੇ ਅਗਲੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ। ਹਜੇ ਤੱਕ ਇਹਨਾਂ ਤੋਂ ਕੋਈ ਜਿਹੜੀ ਸ਼ਿਕਾਇਤ ਆ ਪ੍ਰਾਪਤ ਨਹੀਂ ਹੋਈ। ਟਰੱਕ ਕਾਬੂ 'ਚ ਇਹਨਾਂ ਨੇ ਕੀਤਾ ਹੋਇਆ, ਉਹਦੇ ਵਿੱਚ ਜਿਹੜਾ ਗਊ ਵੰਸ਼ਾ ਲੋਡ ਆ ਉਹਨਾਂ ਦੀ ਗਿਣਤੀ ਕਰਕੇ ਕਿੰਨੇ ਨੇ ਹਜੇ ਤੱਕ ਕੁਝ ਕਿਹਾ ਨਹੀਂ ਜਾ ਸਕਦਾ, ਕਿੰਨੇ ਪਸ਼ੂ ਇਹਨਾਂ ਨੇ ਲੋਡ ਕੀਤੇ ਹੋਏ ਨੇ, ਉਹਨਾਂ ਗਿਣਤੀ ਤੋਂ ਬਾਅਦ ਤੁਹਾਨੂੰ ਸਪਸ਼ਟ ਕੀਤਾ ਜਾਊਗਾ ਜੀ।